ਦੁਪੱਟੇ ਦੇ ਉੱਤੇ ਆਪਾਂ ਲਿਖਣਾ ਹੈਗਾ ਜੀ ਨਾਮ। ਨਾਮ ਆਪਾਂ ਕੋਈ ਵੀ ਲਿਖ ਸਕਦੇ ਹੁੰਦੇ ਹਾਂ, ਜਿਵੇਂ ਆਪਣਾ ਸਰਨੇਮ ਹੁੰਦਾ ਹੈ ਨਾ, ਜਿਵੇਂ ਮੈਂ ਇੱਥੇ ਸੇਖੋਂ ਲਿਖਿਆ ਹੋਇਆ, ਜਾਂ ਕੋਈ ਵੀ ਬਰਾੜ, ਜਾਂ ਇੱਥੇ ਆਪਾਂ ਪੰਜਾਬਣ ਲਿਖ ਸਕਦੇ ਹਾਂ, ਕੋਈ ਸਰਦਾਰਨੀ ਲਿਖ ਸਕਦਾ, ਜਾਂ ਮੀਆਂ ਬੀਵੀ ਦਾ ਆਪਾਂ ਨਾਮ ਲਿਖ ਸਕਦੇ ਹੁੰਦੇ ਹਾਂ ਨਾ, ਜਿਵੇਂ ਇੱਕ ਨਾਮ, ਦੋ ਨਾਮ ਲਿਖੇ ਜਾ ਸਕਦੇ। ਉਹਦੇ ਲਈ ਸਰਕਲ ਥੋੜ੍ਹਾ ਜਿਹਾ ਵੱਡਾ ਬਣਾਉਣਾ ਪਵੇਗਾ। ਹੁਣ ਇਹ ਆਪਣਾ ਗਲੇ ਦੇ ਡਿਜ਼ਾਈਨ ਦੇ ਲਈ ਹੈ ਜਿਹੜਾ। ਮੈਂ Veerpal Kaur Sekhon, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਇਹ ਆਪਣੇ ਸੂਟ ਡਿਜ਼ਾਈਨ ਪਹਿਲਾਂ ਹੀ ਇਹਦੀ ਵੀਡੀਓ ਹੈਗੀ ਹੈ, ਜਿਹਨੇ ਇਹ ਡਿਜ਼ਾਈਨ ਸਿੱਖਣਾ ਹੈਗਾ ਉਹ ਵੀ ਤੁਸੀਂ ਇਹ ਜਿਹੜਾ ਸਿੱਖ ਸਕਦੇ ਆ। ਇਹ ਸੂਟ ਹੈਗਾ ਤੇ ਨਾਲ ਆਪਾਂ ਦੁਪੱਟਾ ਲੈਸ ਲਗਾਈ ਹੈ ਤੇ ਬਾਰਡਰ ਬਾਰਡਰ ਲੈਸ ਲਗਾਈ ਹੈ, ਬਾਰਡਰ ਤੇ ਥੋੜ੍ਹੀ ਜਿਹੀ ਬਰੀਕ ਲਗਾਈ ਹੈ। ਇੱਦਾਂ ਇਹਨੂੰ ਆਪਾਂ ਕਰਨਾ ਹੁੰਦਾ ਡਬਲ ਫੋਲਡ। ਇੱਦਾਂ ਇਹ ਇਹਦੇ ਪੱਲੇ ਹੈਗੇ ਆ ਤੇ ਇਹ ਸ਼ਿਮਰ ਦਾ ਹੀ ਸੂਟ ਹੈਗਾ ਜੀ, ਤੇ ਸ਼ਿਮਰ ਦਾ ਹੀ ਨਾਲ ਇਹ ਦੁਪੱਟਾ ਲਿਆ। ਅੱਠ ਸੌ ਵਾਲੇ ਜਿਹੜੇ ਪਿਓਰ ਸ਼ਿਮਰ ਆ, ਉਹ ਵਾਲਾ ਇਹ ਦੁਪੱਟਾ ਹੈਗਾ ਤੇ ਇਹਨੂੰ ਆਪਾਂ ਡਾਈ ਕਰਵਾਇਆ ਤੇ ਕਲਰ ਕੀਤਾ, ਲੈਸ ਦਿੱਤੀ ਇਹਦੇ ਫੋਰ ਸਾਈਡ ਤੇ ਵਿੱਚ ਇੱਕ ਬਾਰਡਰ ਲੈਸ ਦਿੱਤੀ ਆ। ਇਹਨੂੰ ਆਪਾਂ ਇੱਦਾਂ ਫੋਰ ਸਾਈਡ ਪਹਿਲਾਂ ਫੋਲਡ ਕਰਕੇ, ਮੀਨਸ ਇਹਦਾ ਸੈਂਟਰ ਕਰ ਲੈਣਾ ਹੁੰਦਾ, ਇੱਦਾਂ ਇਹਨੂੰ ਕਰ ਲੈਣਾ। ਫਿਰ ਦੂਸਰੀ ਸਾਈਡ ਤੋਂ ਜਿਹੜਾ ਆਪਾਂ ਫੋਲਡ ਕਰਾਂਗੇ। ਕਦੇ ਵੀ ਤੁਸੀਂ ਕੋਈ ਵੀ ਦੁਪੱਟਾ ਲਓਗੇ ਤਾਂ ਉਹ ਤੁਹਾਨੂੰ ਇੱਦਾਂ ਹੀ ਕਰਨਾ ਪਏਗਾ, ਕਿਉਂਕਿ ਆਪਾਂ ਸੈਂਟਰ ਦੇ ਵਿੱਚ ਜੋ ਵੀ ਡਿਜ਼ਾਈਨ ਕਰਨਾ ਹੁੰਦਾ ਤਾਂ ਉਹ ਹਮੇਸ਼ਾ ਸੈਂਟਰ ਦੇ ਵਿੱਚ ਆ ਜਿਹੜਾ ਕੀਤਾ ਜਾਂਦਾ। ਇੱਥੇ ਹੁਣ ਕੋਈ ਵੀ ਆਪਾਂ ਟਿੱਕ ਲਗਾ ਲੈਣੀ ਹੁੰਦੀ, ਜਿਵੇਂ ਆਪਾਂ ਪੈਨਸਿਲ ਨਾਲ ਥੋੜ੍ਹਾ ਜਿਹਾ ਇੱਥੋਂ ਨਾਪ ਲੈ ਲਾਂਗੇ ਵੀ ਇਹ ਇੱਥੇ ਇਹਦਾ ਸੈਂਟਰ ਬਣਦਾ ਹੈਗਾ, ਕਿਉਂਕਿ ਫਿਰ ਜਦੋਂ ਆਪਾਂ ਟਰੇਸ ਕਰਾਂਗੇ ਤਾਂ ਬਿਲਕੁਲ ਆਪਾਂ ਸੈਂਟਰ 'ਚੋਂ ਜਿਹੜਾ ਇਹ ਟਰੇਸ ਕਰਨਾ। ਪੈਨਸਿਲ ਨਾਲ ਮੈਂ ਨੋਰਮਲ ਜਿਹੀ ਜਿਹੜੀ ਨਿਸ਼ਾਨੀ ਆ ਉਹ ਲਗਾ ਲਈ ਹੈਗੀ, ਤੁਸੀਂ ਵੀ ਇਸ ਤਰ੍ਹਾਂ ਹੀ ਨਿਸ਼ਾਨੀ ਆ ਜਿਹੜੀ ਉਹ ਲਗਾ ਸਕਦੇ ਆ। ਤੇ ਇਹ ਟਰੇਸ ਆ ਜਿਹੜਾ ਤੁਸੀਂ ਖੁਦ ਬਣਾ ਸਕਦੇ ਹੋ। ਇਹਦੀ ਮੈਂ ਫੋਟੋ ਜਿਹੜੀ ਤੁਹਾਨੂੰ ਭੇਜ ਦੂੰਗੀ, ਤੇ ਇਹਨੂੰ ਮੈਂ ਬਣਾਉਣਾ ਦੱਸਦੀ ਵੀ ਕਿੰਨੇ ਸੌਖੇ ਤਰੀਕੇ ਨਾਲ। ਇਹ ਤਾਂ ਆਪਾਂ ਓਵਲ ਸ਼ੇਪ 'ਚ ਬਣਾਇਆ, ਤੁਸੀਂ ਗੋਲ ਵੀ ਬਣਾ ਸਕਦੇ ਹੋ। ਤੇ ਮੈਨੂੰ ਕੁਛ ਨਾ ਕੁਛ ਜਿਵੇਂ ਘਰੋਂ ਲੱਭ ਜਾਂਦਾ ਹੁੰਦਾ ਜੇ ਆਪਾਂ ਟਰਾਈ ਕਰੀਏ, ਤੇ ਮੈਨੂੰ ਸਾਡੇ ਇਹ ਟਰੇ ਲੱਭ ਗਈ ਹੈ ਜਿਹੜੀ, ਇਹ ਦੇਖੋ, ਇਹ ਇਹਦੇ ਨਾਲ ਆਪਾਂ ਓਵਲ ਸ਼ੇਪ ਬਣਾ ਸਕਦੇ ਹਾਂ। ਕੋਈ ਹਾਰਟ ਸ਼ੇਪ ਬਣਾਉਣਾ ਤੁਸੀਂ, ਸਰਕਲ ਬਣਾਉਣਾ ਹੈ ਨਾ, ਬਾਕਸ ਬਣਾਉਣਾ, ਕੁਛ ਵੀ ਤੁਸੀਂ ਇਹ ਜਿਹੜਾ ਬਣਾ ਸਕਦੇ ਆ। ਤੁਹਾਨੂੰ ਘਰੋਂ ਹੀ ਕੋਈ ਸ਼ੇਪ ਆ ਜਿਹੜੀ ਲੱਭ ਜੇਗੀ, ਜਿਵੇਂ ਥਾਲ, ਪਲੇਟ, ਕੁਛ ਵੀ ਜਿਹੜਾ ਤੁਸੀਂ ਲੈ ਸਕਦੇ ਹੁੰਦੇ ਆ। ਤੇ ਇਹਦੇ ਨਾਲ ਆਪਾਂ ਓਵਲ ਸ਼ੇਪ ਆ ਜਿਹੜੀ ਇਹਦੀ ਬਣਾ ਲਈ, ਜਿਵੇਂ ਅੰਡਾਕਾਰ ਜਿਹੜੀ ਹੁੰਦੀ ਹੈ, ਅੰਡੇ ਵਾਲੀ ਸ਼ੇਪ ਆ ਜਿਹੜੀ ਇਹਦੀ ਆਪਾਂ ਬਣਾਈ ਹੈਗੀ ਆ, ਕਿਉਂਕਿ ਫਿਰ ਆਪਾਂ ਇਹਨੂੰ ਸੂਟ ਡਿਜ਼ਾਈਨ ਦੇ ਨਾਲ ਆ ਜਿਹੜਾ ਮੈਚ ਕਰਨਾ ਸੀਗਾ। ਤੁਹਾਡੇ ਸੂਟ ਤੇ ਡਿਜ਼ਾਈਨ ਦੇ ਹਿਸਾਬ ਨਾਲ ਵੀ ਕਈ ਵਾਰੀ ਹੁਣ ਆਪਾਂ ਜਿਵੇਂ ਬਾਕਸ ਬਣਾਉਣਾ ਉੱਦਾਂ ਕਰ ਸਕਦੇ ਹਾਂ। ਤੇ ਫਿਰ ਆਪਾਂ ਇਹਦੇ ਉੱਪਰ ਇੱਦਾਂ ਕੱਟ ਬਣਾਉਣੇ ਆ, ਕੱਟ ਵਰਕ ਟਰੇਸ ਬਣਾਉਣ ਲੱਗੇ। ਟਰੇਸ ਦੀ ਵਿਧੀ ਤੁਹਾਨੂੰ ਮੈਂ ਦੱਸਣ ਲੱਗੀ ਹਾਂ। ਤੁਸੀਂ ਬਾਜ਼ਾਰ ਦੇ ਵਿੱਚੋਂ ਟਰੇਸ ਪੇਪਰ ਲੈ ਸਕਦੇ ਹੋ ਤੇ ਇੱਦਾਂ ਇਹ ਟਰੇਸ ਬਣਾਉਣ ਦੀ ਵਿਧੀ ਹੈਗੀ। ਇੱਦਾਂ ਹੀ ਤੁਸੀਂ ਕੱਟ ਵਰਕ ਜਿਹੜਾ ਟਰੇਸ ਆ ਉਹ ਬਣਾ ਲੈਣਾ ਤੇ ਵਿੱਚ ਆ ਜਿਹੜਾ ਤੁਸੀਂ ਨਾਮ ਲਿਖ ਲੈਣਾ, ਕੋਈ ਵੀ ਨਾਮ, ਆਪਦਾ ਸਰਨੇਮ, ਆਪਦੇ ਹਸਬੈਂਡ ਦਾ ਨਾਮ, ਕੁਛ ਵੀ ਹਰਟ ਬਣਾ ਸਕਦੇ ਹੈਗੇ ਆ ਤੁਸੀਂ। ਜਿਵੇਂ ਹੁਣ ਮੈਂ ਇੱਥੇ ਲਿਖ ਲਿਆ ਸਰਦਾਰਨੀ, ਪੰਜਾਬਣ, ਕੁਛ ਵੀ ਜੋ ਵੀ ਤੁਹਾਨੂੰ ਅੱਛਾ ਲੱਗੇ ਹੈ ਨਾ, ਆਪਦਾ ਸਰਨੇਮ ਬਰਾੜ, ਸੇਖੋਂ, ਢਿੱਲੋਂ, ਜੋ ਵੀ ਤੁਹਾਡਾ ਹੈਗਾ ਹੈ ਨਾ, ਉਹ ਤੁਸੀਂ ਲਿਖ ਸਕਦੇ ਆ।
ਇੱਦਾਂ ਤੁਸੀਂ ਨਾਮ ਲਿਖ ਲੈਣਾ। ਨਾਮ ਨੂੰ ਵੀ ਸੇਮ ਤੁਸੀਂ ਪਿੰਨਿੰਗ ਆ ਜਿਹੜੀ ਉਹ ਕਰਨੀ ਆ। ਮੈਂ ਜਿਹੜਾ ਇਹ ਲਿਖਿਆ ਹੋਇਆ ਨਾਮ ਸਿਰਫ ਤੁਹਾਨੂੰ ਦਿਖਾਉਣ ਦੇ ਲਈ, ਕਿਉਂਕਿ ਮੈਨੂੰ ਇਹਦੇ ਵਿੱਚ ਪਿੰਨਿੰਗ ਕਰਨ ਦੀ ਜ਼ਰੂਰਤ ਨਹੀਂ ਸੀਗੀ। ਚਲੋ ਸਰਕਲ ਤਾਂ ਆਪਾਂ ਨਾਪ ਲੈਣਾ ਹੁੰਦਾ ਤੇ ਆਪਾਂ ਕਰ ਲਿਆ ਹੈਗਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਸਾਰੀਆਂ ਭੈਣਾਂ, ਸੋਹਣੇ ਸੋਹਣੇ ਕਮੈਂਟ ਕਰਿਓ। ਮੈਂ Veerpal Kaur Sekhon Jaito, ਤੇ ਤੁਸੀਂ ਇਸ ਤਰ੍ਹਾਂ ਦੁਪੱਟੇ ਤੇ ਜਿਹੜਾ ਆਪਦਾ ਨਾਮ ਲਿਖ ਸਕਦੇ। ਇਹ ਬਣੂਗਾ, ਆਊਗਾ ਕਿੱਥੇ, ਕਿੱਦਾਂ ਆਊਗਾ, ਹਨਾ? ਜਿਵੇਂ ਹੁਣ ਇਹ ਆਪਣਾ ਸੂਟ ਹੈਗਾ ਤੇ ਇਹ ਬੈਕ ਸਾਈਡ ਆਉਂਦਾ ਹੁੰਦਾ। ਜਿਵੇਂ ਆਪਾਂ ਹੁਣ ਇੱਦਾਂ ਦੁਪੱਟਾ ਲਿਆ ਹੋਇਆ ਜਾਂ ਸਿਰ ਤੇ ਦੁਪੱਟਾ ਲਿਆ ਹੋਇਆ, ਤੇ ਇਹ ਇੱਥੇ ਆਪਣੀ ਢੂਈ ਵਾਲੀ ਸਾਈਡ ਆ ਜਿਹੜਾ ਵਿਚਾਲੇ ਇਹ ਆ ਜਾਊਗਾ। ਇਹ ਆਪਣੇ ਸੂਟ ਦੇ ਇੱਥੇ ਹੈਗਾ ਵਰਕ, ਬਾਹਾਂ ਤੇ ਹੋਏਗਾ ਦੋਨੋਂ ਸਾਈਡ, ਇੱਦਾਂ ਇਹ ਬਣੇਗਾ। ਬਾਕੀ ਜੇ ਕੋਈ ਹੋਰ ਭੈਣ ਨਵੀਂ ਜੁੜੀ ਉਹ ਸਿੱਖਣਾ ਚਾਹੁੰਦੀ ਆ, Veerpal Kaur Sekhon YouTube playlist ਦੇ ਵਿੱਚ ਤੁਸੀਂ ਜਾ ਸਕਦੇ ਆ, ਤੁਹਾਨੂੰ ਜਿਹੜੀਆਂ ਸਾਰੀਆਂ ਵੀਡੀਓਜ਼ ਆ ਉਹ ਮਿਲ ਜਾਣਗੀਆਂ। ਜੇ ਕੋਈ ਭੈਣ ਅੱਡਾ ਜਾਂ ਆਰੀ ਹੈਂਡ ਵਰਕ ਦੀ ਕੋਈ ਕਿੱਟ ਖਰੀਦਣਾ ਚਾਹੁੰਦੀ ਹੈ, ਉਹ ਵੀ ਦਿੱਤੇ ਹੋਏ ਨੰਬਰ ਤੇ ਕਾਲ ਕਰ ਲਈ। ਹੁਣ ਇਹ ਜਿਹੜਾ ਸੈਂਟਰ ਆ ਗਿਆ, ਸੈਂਟਰ ਦੇ ਵਿੱਚ ਇੱਧਰੋਂ ਵੀ ਆਪਾਂ ਟਿੱਕ ਲਗਾ ਲੈਣੀ ਹੁੰਦੀ ਆਪਣੇ ਟਰੇਸ ਨੂੰ, ਮਤਲਬ ਫੋਲਡ ਕਰਕੇ ਜਿੱਥੇ ਜੇ ਮਤਲਬ ਤੁਹਾਨੂੰ ਲੱਗਦਾ ਵੀ ਇਹਦਾ ਸੈਂਟਰ ਬਣਦਾ, ਉਹਨੂੰ ਮਤਲਬ ਉਹ ਵਾਲੀ ਡੋਟ ਤੇ ਉਹ ਵਾਲੀ ਡੈ ਡੋਟ ਨੂੰ ਮਿਲਾ ਕੇ ਇੱਦਾਂ ਰੱਖ ਲੈਣਾ ਹੁੰਦਾ। ਇੱਥੇ ਤੁਸੀਂ ਮਾੜਾ ਜਿਹਾ ਇਹਦਾ ਕਾਗਜ਼ ਹੈਗਾ ਇੱਥੇ ਤਾਂ ਵੈਸੇ ਵੀ ਬੇਸ਼ੱਕ ਤੁਸੀਂ ਟਿੱਕ ਵੀ ਨਾ ਲਗਾਓ ਤਾਂ ਵੀ ਤੁਹਾਨੂੰ ਜਿਹੜਾ ਇਹ ਪਤਾ ਚੱਲ ਜਾਏਗਾ ਵੀ ਕਿੱਥੇ ਇਹਦਾ ਸੈਂਟਰ ਬਣਦਾ। ਤੇ ਉਵੇਂ ਇਹਨੂੰ ਇੱਥਾਂ ਤੁਸੀਂ ਮੈਚ ਕਰਕੇ ਬਿਲਕੁਲ ਤੇ ਸੈਂਟਰ ਦੇ ਵਿੱਚ ਆਪਣੇ ਟਰੇਸ ਨੂੰ ਰੱਖ ਲੈਣਾ, ਤੇ ਬਿਲਕੁਲ ਦੁਪੱਟੇ ਦੇ ਵਿਚਕਾਰ ਆਉਂਦਾ ਹੁੰਦਾ। ਜੋ ਵੀ ਤੁਸੀਂ ਨਾਮ ਲਿਖਣਾ ਚਾਹੁੰਦੇ ਆ ਉਹ ਦੁਪੱਟੇ ਦੇ ਤੁਹਾਡੇ ਵਿਚਕਾਰ ਆਉਣਾ ਚਾਹੀਦਾ ਹੈਗਾ। ਤੇ ਫਿਰ ਆ ਜਿਹੜਾ ਤੁਸੀਂ ਇਹਨੂੰ ਟਰੇਸ ਆ ਉਹ ਬਣਾ ਲੈਣਾ। ਇਹ ਦੋਨੋਂ ਸਾਈਡ ਤੋਂ ਨਾਪ ਕੇ ਲੈਣਾ ਹੁੰਦਾ ਜਿਹੜਾ ਤੁਹਾਡਾ ਨਾਮ ਆ, ਵੀ ਉੱਧਰ ਵੀ ਉਨੀ ਜਗ੍ਹਾ ਬਚੇ, ਉੱਧਰ ਵੀ ਉਨੀ ਜਗ੍ਹਾ ਬਚੇ, ਇਹ ਨਾ ਹੋਵੇ ਵੀ ਇੱਕ ਸਾਈਡ ਆਪਣੇ ਵੱਧ ਜਗ੍ਹਾ ਬਚ ਜੇ। ਤਾਂ ਇਹਦੇ ਲਈ ਤੁਸੀਂ ਇਹ ਜਿਹੜਾ ਉਹ ਸਕੇਲ ਯੂਜ਼ ਕਰ ਸਕਦੇ ਆ। ਹੁਣ ਇਹ ਆਪਾਂ ਲਾਜਵਰ ਦੇ ਨਾਲ ਹੀ ਇਹਨੂੰ ਜਿਹੜਾ ਟਰੇਸ ਆ ਉਹ ਕਰ ਰਹੇ ਹਾਂ। ਇਹਦੇ ਵਿੱਚ ਆਪਾਂ ਮਸ਼ੀਨ ਵਾਲਾ ਤੇਲ ਪਾਇਆ ਹੁੰਦਾ ਤੇ ਲਾਜਵਰ ਪਾਇਆ ਹੁੰਦਾ। ਇਹਦੇ ਨਾਲ ਆਪਾਂ ਜਿਹੜਾ ਇਹਨੂੰ ਟਰੇਸ ਕਰ ਲਾਂਗੇ ਤੇ ਟਰੇਸ ਤੇ ਆਪਾਂ ਕੱਟ ਵਰਕ ਕਰਾਂਗੇ, ਜਿਹੜਾ ਕਿ ਗਲੇ ਤੇ ਆਪਾਂ ਕੀਤਾ ਹੋਇਆ ਸੁਰਾਹੀ ਮੋਤੀ ਦੇ ਨਾਲ ਵੀ ਆਪਾਂ ਜਿਹੜਾ ਇਹ ਕਰਾਂਗੇ। ਜਦੋਂ ਆਪਾਂ ਟਰੇਸ ਕਰਨ ਲੱਗੇ ਆ ਤਾਂ ਆਪਾਂ ਪੇਜ ਨੂੰ ਬਿਲਕੁਲ ਵੀ ਹਿੱਲਣ ਨਹੀਂ ਦੇਣਾ ਹੁੰਦਾ, ਬਿਲਕੁਲ ਪਕੜ ਕੇ ਰੱਖਣਾ। ਬੇਸ਼ੱਕ ਤੁਸੀਂ ਨਾਲ ਕਿਸੇ ਹੋਰ ਪਰਿਵਾਰ ਮੈਂਬਰ ਦੀ ਹੈਲਪ ਲੈ ਸਕਦੇ ਆ, ਪਰ ਇਹ ਜਾਂ ਕੋਈ ਆਪਾਂ ਕੁਛ ਰੱਖ ਸਕਦੇ ਹੁੰਦੇ, ਜਿਵੇਂ ਕੋਈ ਭਾਰੀ ਚੀਜ਼ ਰੱਖ ਲਓ, ਹੈ ਨਾ, ਤਾਂ ਉਹ ਤੁਸੀਂ ਰੱਖ ਲੈਣੀ, ਪਰ ਟਰੇਸ ਆ ਜਿਹੜਾ ਆਪਣਾ ਬਿਲਕੁਲ ਵੀ ਉਹ ਹਿੱਲਣਾ ਨਹੀਂ ਚਾਹੀਦਾ ਹੁੰਦਾ। ਅਤੇ ਇੱਦਾਂ ਨਾ ਇਹ ਇਹ ਪਤਲਾ ਹੋਵੇ, ਨਾ ਜ਼ਿਆਦਾ, ਮਤਲਬ ਆਪਣਾ ਜਿਹੜਾ ਇਹ ਬਣਾਇਆ ਹੋਇਆ ਟਰੇਸ ਕਰਨ ਲਈ, ਨਾ ਇਹ ਜ਼ਿਆਦਾ ਆਪਾਂ ਨੂੰ ਸੰਘਣਾ ਚਾਹੀਦਾ ਹੁੰਦਾ, ਨੋਰਮਲ ਜਿਹਾ ਮੀਨਜ਼ ਹੋਵੇ। ਜਿੱਥੇ ਜਿੱਥੇ ਆਪਣੀ ਪਿੰਨਿੰਗ ਕੀਤੀ ਹੋਈ ਹੈ ਉੱਥੇ ਮੈਂ ਟਰੇਸ ਕਰ ਰਹੀ ਹਾਂ। ਨਾਮ ਮੈਂ ਬਾਅਦ 'ਚ ਲਿਖੂੰਗੀ, ਇਹ ਸਿਰਫ ਮੈਂ ਤੁਹਾਨੂੰ ਸਿਖਾਉਣ ਦੇ ਲਈ ਹੈ ਜਿਹੜਾ ਉਹ ਲਿਖਿਆ ਸੀਗਾ। ਹਜੇ ਮੈਂ ਸੋਚ ਰਹੀ ਹਾਂ ਵੀ ਕੀ ਲਿਖਾਂ, ਆਪਦਾ ਨਾਮ ਲਿਖਾਂ, ਹਸਬੈਂਡ ਦਾ ਨਾਮ ਲਿਖਾਂ ਕਿ ਮੈਂ ਸਰਨੇਮ ਲਿਖਾਂ। ਤਾਂ ਇਹ ਤੁਸੀਂ ਮੈਨੂੰ ਕਮੈਂਟ ਕਰ ਦਿਓ ਵੀ ਕੀ ਲਿਖਿਆ ਜਾਵੇ, ਉਸ ਹਿਸਾਬ ਨਾਲ ਜਿਹੜਾ ਆਪਾਂ ਲਿਖਾਂਗੇ। ਤੇ ਇਹ ਆਪਣਾ ਹੁਣ ਇੱਦਾਂ ਟਰੇਸ ਹੋ ਗਿਆ, ਇਹਦੇ ਉੱਤੇ ਆਪਾਂ ਕੱਟ ਵਰਕ ਕਰਾਂਗੇ। ਉਹਦੀ ਵੀਡੀਓ ਜਦੋਂ ਕੰਪਲੀਟ ਹੋ ਗਿਆ ਉਦੋਂ ਵੀ ਤੁਹਾਨੂੰ ਮੈਂ ਪਾਉਂਗੀ, ਜੋ ਡਿਜ਼ਾਈਨ ਆਪਣਾ ਕੰਪਲੀਟ ਹੁੰਦਾ। ਤੇ ਇੱਦਾਂ ਤੁਸੀਂ ਵੀ ਆਪਣੇ ਦੁਪੱਟੇ ਤੇ ਨਾਮ ਆ ਜਿਹੜਾ ਲਿਖ ਸਕਦੇ ਆ। ਕਾਫੀ ਇਹ ਚੀਜ਼ਾਂ ਟਰੈਂਡ ਦੇ ਵਿੱਚ ਆ ਤੇ ਤੁਸੀਂ ਸਿੱਖ ਸਕਦੇ ਆ ਤੇ ਖੁਦ ਆ ਜਿਹੜਾ ਤੁਸੀਂ ਬਣਾ ਸਕਦੇ ਆ। ਵੀਡੀਓ ਨੂੰ ਸੋਹਣੇ ਸੋਹਣੇ ਕਮੈਂਟ ਆ ਸਾਰੀਆਂ ਭੈਣਾਂ ਜ਼ਰੂਰ ਕਰਿਆ ਕਰੋ। ਜਿਹੜੀਆਂ ਵੀ ਭੈਣਾਂ ਨਵੀਆਂ ਜੁੜੀਆਂ ਉਹ ਸਬਸਕ੍ਰਾਈਬ ਫੋਲੋ ਕਰਨਾ ਬਿਲਕੁਲ ਵੀ ਨਹੀਂ ਭੁੱਲਣਾ। Veerpal Kaur Sekhon ਇੰਗਲਿਸ਼ ਦੇ ਵਿੱਚ YouTube ਤੇ ਤੁਸੀਂ ਜਾਣਾ, ਪਲੇਲਿਸਟ 'ਚ ਤੁਸੀਂ ਜ਼ੀਰੋ ਤੋਂ ਲੈ ਕੇ ਐਂਡ ਤੱਕ ਸਾਰਾ ਆਰੀ ਹੈਂਡ ਵਰਕ ਸਿੱਖ ਸਕਦੇ ਹੋ, ਹੋਰ ਵੀ ਤੁਸੀਂ ਥਰੈਡ ਵਰਕ ਵੀ ਸਿੱਖ ਸਕਦੇ ਆ। Thank you.